ਅੱਛਾ, ਉਹਨਾਂ ਦਾ ਐਕਸੀਡੈਂਟ ਹੋ ਗਿਆ?
ਹਾਂਜੀ ਮੈਡਮ ਜੀ।
ਕਿੱਥੇ ਹੋਇਆ ਸੀਗਾ?
ਚੋਟੀਆਂ ਹੋਇਆ ਮੈਡਮ ਜੀ, ਚੋਟੀਆਂ ਤੋਂ ਅੱਗੇ ਜਾ ਕੇ ਥੋੜਾ ਜਿਹਾ ਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਇਹਨਾਂ ਦੀ ਜੀਪ ਨਾਲ ਹੋਇਆ ਜੀ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਬੰਦੇ ਦੀ। ਮੇਰੇ ਪਾਪਾ ਆਟੋ ਤੇ ਸੀਗੇ ਜੀ।
ਅੱਛਾ, ਉਹ ਆਟੋ ਤੇ ਸੀ।
ਹਾਂਜੀ ਮੈਡਮ ਜੀ।
ਅੱਛਾ, ਜਿਨ੍ਹਾਂ ਨੇ ਐਕਸੀਡੈਂਟ ਕੀਤਾ ਉਹਨਾਂ ਦੀ ਸ਼ਰਾਬ ਪੀਤੀ ਹੋਈ ਸੀ?
ਹਾਂਜੀ, ਸ਼ਰਾਬ ਪੀਤੀ ਹੋਈ ਸੀ, ਵੀਡੀਓ ਵੀ ਆ ਸਾਡੇ ਕੋਲ ਮੈਡਮ ਜੀ ਮੋਬਾਈਲ ਦੇ ਵਿੱਚ।
ਪਾਪਾ ਨੂੰ ਤੁਹਾਡੇ ਨੂੰ ਹਸਪਤਾਲ ਕਿਹਨਾਂ ਨੇ ਪਹੁੰਚਾਇਆ?
ਪਾਪਾ ਨੂੰ ਹੀ ਮੈਂ ਹੀ ਲੈ ਕੇ ਆਇਆ ਹਸਪਤਾਲ ਜੀ।
ਅੱਛਾ, ਤੁਸੀਂ ਇੰਨੇ ਟਾਈਮ 'ਚ ਜਲੰਧਰੋਂ ਆ ਕੇ ਫਿਰ ਆਪਦੇ ਪਾਪਾ ਨੂੰ ਲੈ
ਹਾਂਜੀ, ਪਰ ਤੁਹਾਨੂੰ ਪਤਾ ਲੇਡੀਜ਼ ਦਾ ਕਿੱਥੇ ਪ੍ਰਬੰਧ ਕਰ ਸਕਦੇ ਗੱਡੀ ਦਾ ਜੀ। ਉਹ ਜਦੋਂ ਗੱਡੀ ਗੁੱਡੀ ਫੋਨ ਕਰਕੇ ਪੁੱਛਦੇ ਰਹੇ, ਉਦੋਂ ਤਾਂ ਮੈਂ ਆ ਗਿਆ ਸੀ ਜਲੰਧਰ ਹੀ, ਜਲੰਧਰ।
ਉੱਥੇ ਮਾਰਿਆ ਚਲਾ ਕੇ ਥੱਲੇ ਫੇਰ ਹੋਣੇ ਬਾਬਾ ਵਿਚਾਰਾ ਜਮਾਂ ਮਾਰ ਕੇ।
ਇਹਨਾਂ ਕੋਲੇ ਕੇਸ ਦਰਜ ਕਰਵਾਇਆ ਸੀ ਇੱਥੇ?
ਜਸਵੰਤ ਰਾਏ ਕੋਲੇ ਕਰਾਇਆ ਮੈਡਮ ਜੀ। ਹਾਂਜੀ, ਉਹ ਵੀ ਮੈਨੂੰ ਲੱਗਦਾ ਇਹ ਰਲੀ ਮਿਲੀ ਚੱਲਦੀ ਹੈ ਇਹਨਾਂ ਦੀ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਬਸ ਸਾਨੂੰ ਕਹਿੰਦੇ ਥੋੜੇ ਬਹੁਤੇ ਲੈ ਕੇ ਰਾਜੀਨਾਮਾ ਕਰ ਲਓ। ਮੈਡਮ ਜੀ, ਸਾਡੇ ਬੰਦਾ ਵਾਪਸ ਦੇ ਸਕਦੇ ਕੀ? ਸਾਡੀ ਗੱਡੀ ਵੀ ਬਿਲਕੁਲ ਗਈ, ਸਾਡੇ ਉਹੀ ਇੱਕ ਸਾਧਨ ਸੀਗਾ ਮੈਡਮ ਜੀ। ਮੇਰੀ ਭੈਣ ਦੀ ਮੈਰਿਜ ਕਰਨ ਵਾਲੀ ਹੈ, ਗਰੀਬ ਬੰਦੇ ਆ ਜੀ।
ਉੱਥੇ ਐਕਸੀਡੈਂਟ ਹੋਇਆ, ਡੇਢ ਘੰਟਾ ਉੱਥੇ ਬੰਦਾ ਪਿਆ ਰਿਹਾ। ਉਹਨਾਂ ਦਾ ਬੰਦਾ ਸਹੀ ਸੀ ਬਿਲਕੁਲ, ਉਹਦੇ ਇੱਕ ਭੋਰਾ ਝਰੀਟ ਵੀ ਨਹੀਂ ਗਈ। ਉਹਨਾਂ ਨੇ ਸਾਡੇ ਬੰਦੇ ਨੂੰ ਚੱਕਣ ਦੀ ਬਜਾਏ ਪਹਿਲਾਂ ਆਪਦੇ ਬੰਦੇ ਨੂੰ ਲੈ ਕੇ ਗਏ। ਸਾਡਾ ਬੰਦਾ ਡੇਢ ਘੰਟਾ ਉੱਥੇ ਤੜਪਦਾ ਰਿਹਾ ਤੇ ਜਿਹੜਾ ਉਹਦਾ ਖੂਨ ਖਾਨ ਸਿਰ ਦੇ ਵਿੱਚ ਪੈ ਗਿਆ, ਚੱਕਿਆ ਨਹੀਂ ਕਿਸੇ ਨੇ, ਤਾਂ ਕਰਕੇ ਉਹਦੀ ਮੌਤ ਹੋਈ ਏ। ਅਮਤਾ ਸਾਹਿਬ ਕਹਿੰਦੇ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਮਿੰਟੋ ਮਿੰਟੀ ਜਿਹੜਾ ਘਰੇ ਆਉਣ ਕਰਨਗੇ ਤੁਹਾਡੇ ਅਫਸਰ ਮੁਲਾਜ਼ਮ। ਇੱਥੇ ਕੋਈ ਸੁਣਵਾਈ ਨਹੀਂ ਜੀ। ਪਤਾ ਨਹੀਂ ਇਹਨਾਂ ਨੇ ਕੀ ਉਹਨਾਂ ਤੋਂ ਹਿਸਾਬ ਕਿਤਾਬ ਲਿਆ, ਪੈਸੇ ਲਏ ਕੀ ਨਹੀਂ, ਕੋਈ ਸੁਣਵਾਈ ਨਹੀਂ। ਸਵੇਰ ਦੇ ਅਸੀਂ ਇੱਥੇ 100 ਬੰਦਾ ਲੈ ਕੇ ਬੈਠੇ ਆ, ਕੋਈ ਪੁੱਛਗਿੱਛ ਵਾਲਾ ਹੀ ਨਹੀਂਗਾ ਜੀ।
ਅਸੀਂ ਤਾਂ ਜੀ ਕਾਨੂੰਨ ਤੇ ਸਾਡੇ ਤਾਂ ਗਰੀਬ ਬੰਦੇ ਆ ਤੇ ਵੀ ਆਪੇ ਕਾਨੂੰਨ ਕਰ ਲੂਗਾ ਕਾਰਵਾਈ ਜੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਇਹਨਾਂ ਨੇ ਹਸਪਤਾਲ 'ਚ ਬਿਆਨ ਲਏ ਆ ਤੇ ਨਾ ਇਹਨਾਂ ਨੇ ਉੱਥੇ ਜਾ ਕੇ ਮੌਕਾ ਦੇਖਿਆ ਜੀ।
ਜਿਹੜਾ ਬੰਦਾ ਦੋਸ਼ੀ ਏ ਉਹ ਐ ਬਾਹਾਂ ਚੱਕੀ ਜਾਂਦਾ ਵੀਡੀਓ 'ਚ, ਸ਼ਰਾਬੀ ਹੈਗਾ, ਬੋਲੀ ਜਾਂਦਾ, ਪਤਾ ਲੱਗੀ ਜਾਂਦਾ ਵੀ ਸ਼ਰਾਬ ਪੀਤੀ ਏ, ਫਿਰ ਵੀ ਉਹਨੂੰ ਬਚਾਈ ਜਾਂਦੇ ਨੇ।
ਮੈਂ ਤਾਂ ਸਾਫ਼ ਕਹਿ ਰਿਹਾ ਮੈਡਮ ਜੀ, ਇਹਨਾਂ ਨੂੰ ਪੈਸੇ ਚੜੇ ਹੋਏ ਵੇ ਆ, ਬਸ ਇਹ ਵਿਕ ਗਈ ਆ ਪੁਲਿਸ ਜੀ। ਅਸੀਂ ਕਾਨੂੰਨ ਤੇ ਭਰੋਸਾ ਰੱਖ ਕੇ ਕੰਮ ਕੀਤਾ ਸੀਗਾ ਜੀ, ਤੇ ਅਸੀਂ ਕਹਿੰਦੇ ਮਜਬੂਰ ਨਾ ਕਰੇ ਸਾਨੂੰ ਸਰਕਾਰ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਇਸ ਵਕਤ ਅਸੀਂ ਬਾਘਾ ਪੁਰਾਣਾ ਦੇ ਪੁਲਿਸ ਥਾਣਾ ਦੇ ਅੱਗੇ ਖੜੇ ਆ। ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਥੇ ਜਿਹੜਾ ਹੈਗਾ ਇਹ ਨੌਜਵਾਨਾਂ ਵੱਲੋਂ, ਬਜ਼ੁਰਗਾਂ ਵੱਲੋਂ ਜਿਹੜਾ ਹੈਗਾ ਧਰਨਾ ਲਾਇਆ ਗਿਆ। ਕਿਸ ਬਾਬਤ ਲਾਇਆ ਗਿਆ, ਗੱਲਬਾਤ ਕਰਕੇ ਜਾਣਕਾਰੀ ਸਾਂਝੀ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਡਮ, ਮੇਰਾ ਨਾਮ ਤਰਸੇਮ ਸਿੰਘ ਹੈ, ਮੈਂ ਉਹਨਾਂ ਦਾ ਬੇਟਾ ਗੁਰਮੇਲ ਸਿੰਘ ਤੇ ਮੇਰੇ ਡੈਡੀ
ਕੀ ਕਾਰਨ ਹੈ ਕਿ ਤੁਸੀਂ ਅੱਜ ਇੱਥੇ ਧਰਨਾ ਇੱਕ ਲਾਇਆ?
ਮੈਡਮ ਜੀ, ਡੈਥ ਹੋਈ ਆ, ਇਹਨਾਂ ਨੇ ਕਾਰਵਾਈ ਨਹੀਂ ਕੀਤੀ ਜਿਨ੍ਹਾਂ ਨੇ ਐਕਸੀਡੈਂਟ, ਮੇਰੇ ਡੈਡੀ ਦੀ ਹੋਈ ਹੈ ਜੀ।
ਅੱਛਾ, ਉਹਨਾਂ ਦਾ ਐਕਸੀਡੈਂਟ ਹੋ ਗਿਆ?
ਹਾਂਜੀ ਮੈਡਮ ਜੀ।
ਕਿੱਥੇ ਹੋਇਆ ਸੀਗਾ?
ਚੋਟੀਆਂ ਹੋਇਆ ਮੈਡਮ ਜੀ, ਚੋਟੀਆਂ ਤੋਂ ਅੱਗੇ ਜਾ ਕੇ ਥੋੜਾ ਜਿਹਾ ਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ?
ਇਹਨਾਂ ਦੀ ਜੀਪ ਨਾਲ ਹੋਇਆ ਜੀ, ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਬੰਦੇ ਦੀ।
ਤੁਹਾਡੇ ਪਾਪਾ ਕਾਹਦੇ ਤੇ ਸੀਗੇ?
ਮੇਰੇ ਪਾਪਾ ਆਟੋ ਤੇ ਸੀਗੇ ਜੀ।
ਅੱਛਾ, ਉਹ ਆਟੋ ਤੇ ਸੀ।
ਹਾਂਜੀ ਮੈਡਮ ਜੀ।
ਅੱਛਾ, ਜਿਨ੍ਹਾਂ ਨੇ ਐਕਸੀਡੈਂਟ ਕੀਤਾ ਉਹਨਾਂ ਦੀ ਸ਼ਰਾਬ ਪੀਤੀ ਹੋਈ ਸੀ?
ਹਾਂਜੀ, ਸ਼ਰਾਬ ਪੀਤੀ ਹੋਈ ਸੀ, ਵੀਡੀਓ ਵੀ ਆ ਸਾਡੇ ਕੋਲ ਮੈਡਮ ਜੀ ਮੋਬਾਈਲ ਦੇ ਵਿੱਚ। ਹਾਂਜੀ।
ਤੁਹਾਡਾ ਆਪਦਾ ਪਿੰਡ ਕਿਹੜਾ ਜੀ?
ਜੈ ਸਿੰਘ ਵਾਲਾ ਮੈਡਮ ਜੀ।
ਅੱਛਾ।
ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗਦਾ ਵੀ ਤੁਹਾਡੇ ਪਾਪਾ ਜੀ ਦਾ ਐਕਸੀਡੈਂਟ ਹੋ ਗਿਆ?
ਮੈਂ ਜਲੰਧਰ ਤੋਂ ਆ ਰਿਹਾ ਸੀ, ਮੈਨੂੰ ਮੈਡਮ ਜੀ ਮੇਰੇ ਡੈਡੀ ਨੇ ਖੁਦ ਫੋਨ ਕੀਤਾ ਲਾ ਕੇ ਜੀ, ਤੇ ਫੋਨ ਕੀਤਾ, ਉਹ ਕਹਿੰਦੇ ਵੀ ਜਲਦੀ ਆ ਜਾ, ਮੇਰਾ ਐਕਸੀਡੈਂਟ ਹੋ ਚੁੱਕਿਆ ਹੈ। ਤੇ ਮੈਂ ਤਾਂ ਚਲੋ ਜਲੰਧਰ ਸੀ ਮੈਡਮ, ਮੈਂ ਪਿੰਡ ਚੋਂ ਆਵਦੀ ਮਾਤਾ ਨੂੰ ਭੇਜਿਆ ਫੋਨ ਕਰਕੇ, ਨਾਲ ਪਿੰਡ ਚੋਂ ਮੁੰਡੇ ਭੇਜੇ, ਉਹਨਾਂ ਨੇ ਰੈਫਲ ਕਰਾਇਆ ਜੀ ਮੋਗੇ, ਮੋਗੇ ਤੋਂ ਫਿਰ ਫਰੀਦਕੋਟ ਭੇਜਿਆ ਜੀ, ਫਰੀਦਕੋਟ ਵਾਲੇ ਨੇ ਰੈਫਲ ਬਠਿੰਡੇ ਕਰਤਾ ਮੈਡਮ ਜੀ। ਬਠਿੰਡੇ ਫਿਰ ਇਹਨਾਂ ਨੂੰ ਮੈਡਮ ਜੀ 17 ਨੂੰ ਐਕਸੀਡੈਂਟ ਹੋਇਆ ਮੇਰੇ ਡੈਡੀ ਦਾ, 18 ਨੂੰ ਅਸੀਂ ਪਰਚਾ ਦਰਜ ਕਰਨ ਭੇਜਤਾ ਰਿਪੋਰਟ ਜੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਜੀ ਉਹਨਾਂ ਦੇ ਬਿਆਨ ਲੈਣ ਆਏ ਆ ਥਾਣੇ ਵਾਲੇ ਜੀ।
ਪਤਾ ਲੱਗਿਆ ਉਹ ਬੰਦੇ ਕਿੱਥੋਂ ਦੇ ਸੀਗੇ?
ਬੰਦੇ ਹੀ ਚੋਟੀਆਂ ਦੇ ਸੀਗੇ ਜੀ ਮੈਡਮ ਜੀ।
ਚੋਟੀਆਂ।
ਉਹਨਾਂ ਨੂੰ ਅੱਜ ਹੀ ਗ੍ਰਿਫਤਾਰ ਕੀਤਾ ਜੀ ਇਹਨਾਂ ਨੇ, ਤੇ ਨਾ ਉਹਨਾਂ ਦੀ ਗੱਡੀ ਚੱਕ ਕੇ ਲਿਆਏ, ਗੱਡੀ ਵੀ ਹੈ ਜੀ ਉਹਨਾਂ ਦੀ ਘਰੇ ਖੜੀ ਐਕਸੀਡੈਂਟ ਦੀ।
ਫਿਰ ਪਾਪਾ ਨੂੰ ਤੁਹਾਡੇ ਨੂੰ ਹਸਪਤਾਲ ਕਿਹਨਾਂ ਨੇ ਪਹੁੰਚਾਇਆ?
ਪਾਪਾ ਨੂੰ ਹੀ ਮੈਂ ਹੀ ਲੈ ਕੇ ਆਇਆ ਹਸਪਤਾਲ ਜੀ।
ਅੱਛਾ, ਤੁਸੀਂ ਇੰਨੇ ਟਾਈਮ 'ਚ ਜਲੰਧਰੋਂ ਆ ਕੇ ਫਿਰ ਆਪਦੇ ਪਾਪਾ ਨੂੰ ਲੈ
ਹਾਂਜੀ, ਪਰ ਤੁਹਾਨੂੰ ਪਤਾ ਲੇਡੀਜ਼ ਦਾ ਕਿੱਥੇ ਪ੍ਰਬੰਧ ਕਰ ਸਕਦੇ ਗੱਡੀ ਦਾ ਜੀ। ਉਹ ਜਦੋਂ ਗੱਡੀ ਗੁੱਡੀ ਫੋਨ ਕਰਕੇ ਪੁੱਛਦੇ ਰਹੇ, ਉਦੋਂ ਤਾਂ ਮੈਂ ਆ ਗਿਆ ਸੀ ਜਲੰਧਰ ਹੀ, ਜਲੰਧਰ ਤੋਂ ਹੀ ਘੰਟੇ ਡੇਢ ਘੰਟੇ ਜੀ ਆ ਜਾਂਦੇ ਆ, ਰਸਤੇ ਦੇ ਵਿੱਚ ਸੀਗਾ। ਹਾਂਜੀ ਮੈਡਮ ਜੀ।
ਅੱਛਾ, ਤੇ ਹੁਣ ਪਾਪਾ ਦੀ ਮਤਲਬ ਕਿ ਡੈਥ ਹੋ ਗਈ?
ਡੈਥ ਹੋ ਗਈ ਮੈਡਮ ਜੀ, ਹਾਂਜੀ।
ਅੱਛਾ, ਇਧਰੋਂ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋ ਰਹੀ ਮੈਡਮ ਜੀ, ਵਾਰ-ਵਾਰ ਆਏ ਆ, ਸਾਨੂੰ ਕਹਿੰਦੇ ਇੱਕ ਘੰਟੇ ਬਾਅਦ ਜ਼ਮਾਨਤ ਤੇ ਬੰਦਾ ਚੱਲ ਜਾਂਦਾ। ਮੈਡਮ ਜੀ, ਐਂ ਤਾਂ ਹਰ ਇੱਕ ਬੰਦਾ ਮਾਰ ਕੇ ਚੱਲ ਜੂਗਾ ਜੀ, ਕੋਈ ਗਰੀਬ ਬੰਦੇ ਦੀ ਸੁਣਵਾਈ ਨਹੀਂ ਹੋਣੀ ਜੀ। ਅਸੀਂ ਕਹਿੰਦੇ ਜੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ, ਇਹਨੂੰ ਅੰਦਰ ਸੁੱਟਿਆ ਜਾਵੇ ਲਿਆ ਕੇ ਜੇਲ੍ਹ ਦੇ ਜੀ।
ਕਿਹਨਾਂ ਕੋਲੇ ਕੇਸ ਦਰਜ ਕਰਵਾਇਆ ਸੀ ਇੱਥੇ?
ਜਸਵੰਤ ਰਾਏ ਕੋਲੇ ਕਰਾਇਆ ਮੈਡਮ ਜੀ। ਹਾਂਜੀ, ਉਹ ਵੀ ਮੈਨੂੰ ਲੱਗਦਾ ਇਹ ਰਲੀ ਮਿਲੀ ਚੱਲਦੀ ਹੈ ਇਹਨਾਂ ਦੀ ਜੀ, ਕੋਈ ਸੁਣਵਾਈ ਨਹੀਂ ਹੋ ਰਹੀ। ਬਸ ਸਾਨੂੰ ਕਹਿੰਦੇ ਥੋੜੇ ਬਹੁਤੇ ਲੈ ਕੇ ਰਾਜੀਨਾਮਾ ਕਰ ਲਓ। ਮੈਡਮ ਜੀ, ਸਾਡੇ ਬੰਦਾ ਵਾਪਸ ਦੇ ਸਕਦੇ ਕੀ?
ਅੱਛਾ, ਤੁਹਾਨੂੰ ਕਹਿੰਦੇ ਵੀ ਪੈਸੇ ਲੈ ਕੇ ਰਾਜੀਨਾਮਾ ਕਰੋ?
ਹਾਂਜੀ, ਕਹਿੰਦੇ 5-4 ਲੱਖ ਮਿਲਦਾ, ਲੈ ਕੇ ਕਰ ਲਓ ਜੀ। ਸਾਡੀ ਗੱਡੀ ਵੀ ਬਿਲਕੁਲ ਗਈ, ਸਾਡੇ ਉਹੀ ਇੱਕ ਸਾਧਨ ਸੀਗਾ ਮੈਡਮ ਜੀ। ਮੇਰੀ ਭੈਣ ਦੀ ਮੈਰਿਜ ਕਰਨ ਵਾਲੀ ਹੈ, ਗਰੀਬ ਬੰਦੇ ਆ ਜੀ।
ਕੀ ਕਹਿਣਾ ਚਾਹੋਗੇ, ਪਰਿਵਾਰ ਦਾ ਇੱਕ ਜਿਹੜਾ ਜੀ ਹੈ ਅੱਜ ਉਹ ਇੱਥੋਂ ਚਲਾ ਗਿਆ ਹੈਗਾ ਗਾਂ, ਜਿਨ੍ਹਾਂ ਨੇ ਐਕਸੀਡੈਂਟ ਕੀਤਾ ਕਹਿੰਦੇ ਉਹਨਾਂ ਦੀ ਡਰਿੰਕ ਕੀਤੀ ਸੀ, ਜਿਹੜੇ ਦੋਸ਼ੀ ਉਹ ਹੈਗੇ ਆ, ਕੀ ਕਹਿਣਾ?
ਦੇਖੋ ਜੀ, ਬਹੁਤ ਮਾੜੀ ਗੱਲ ਹੈ, ਕਿਉਂਕਿ ਜਿਹੜੀ ਪੁਲਿਸ ਨੇ ਬੜੀ ਅਣਗਹਿਲੀ ਕੀਤੀ ਏ। ਉਹ ਬੰਦੇ ਦੀ ਸ਼ਰਾਬ ਪੀਤੀ ਸੀ, ਉਹਦੀ ਜਿਹੜਾ ਮੁਲਾਹਜ਼ਾ ਜ਼ਰੂਰੀ ਸੀਗਾ ਉਹ ਨਹੀਂ ਕਰਾਇਆ ਇਹਨਾਂ ਨੇ। ਦੂਜੇ ਨੰਬਰ ਤੇ ਸਾਡਾ ਬੰਦਾ 2-3 ਦਿਨ ਹਸਪਤਾਲ ਰਿਹਾ, ਉਹਦਾ ਇਹਨਾਂ ਨੇ ਬਿਆਨ ਨਹੀਂ ਲਏ। ਜਿਉਂਦਾ ਬੰਦਾ ਜਦੋਂ ਬਿਆਨ ਦਿੰਦਾ ਸੀਗਾ, ਫਿਰ ਜਿਹੜਾ ਇਹ ਬੰਦੇ ਉੱਥੇ ਐਕਸੀਡੈਂਟ ਹੋਇਆ, 1.5 ਘੰਟਾ ਉੱਥੇ ਬੰਦਾ ਪਿਆ ਰਿਹਾ, ਉਹਨਾਂ ਦਾ ਬੰਦਾ ਸਹੀ ਸੀ ਬਿਲਕੁਲ, ਉਹਦੇ ਇੱਕ ਭੋਰਾ ਝਰੀਟ ਵੀ ਨਹੀਂ ਗਈ। ਉਹਨਾਂ ਨੇ ਸਾਡੇ ਬੰਦੇ ਨੂੰ ਚੱਕਣ ਦੀ ਬਜਾਏ ਪਹਿਲਾਂ ਆਪਦੇ ਬੰਦੇ ਨੂੰ ਲੈ ਕੇ ਗਏ। ਸਾਡਾ ਬੰਦਾ 1.5 ਘੰਟਾ ਉੱਥੇ ਤੜਪਦਾ ਰਿਹਾ ਤੇ ਜਿਹੜਾ ਉਹਦਾ ਖੂਨ ਖਾਨ ਸਿਰ ਦੇ ਵਿੱਚ ਪੈ ਗਿਆ, ਚੱਕਿਆ ਨਹੀਂ ਕਿਸੇ ਨੇ, ਤਾਂ ਕਰਕੇ ਉਹਦੀ ਮੌਤ ਹੋਈ ਏ। ਦੂਜੀ ਦੁੱਖ ਦੀ ਗੱਲ ਏ ਵੀ ਅੱਜ 3-4 ਦਿਨ ਹੋ ਗਏ ਲਾਸ਼ ਘਰੇ ਪਈ ਏ। ਅਸੀਂ ਇਹਨਾਂ ਨੇ ਪਰਿਵਾਰ ਨੇ ਜਿਹੜਾ ਸੰਸਕਾਰ ਨਹੀਂ ਕੀਤਾ। ਜੇ ਸਾਨੂੰ ਇਨਸਾਫ ਇਹ ਕਹਿੰਦੇ ਜਿੰਨਾ ਚਿਰ ਨਹੀਂ ਮਿਲਦਾ। ਜੇ ਵੇਖੋ 4-4 ਦਿਨ ਘਰੇ ਲਾਸ਼ ਰੱਖ ਕੇ ਤੇ ਅਸੀਂ ਇਨਸਾਫ ਲੈਣਾ ਹੈ। ਸੀਐਮ ਤਾਂ ਸਾਹਿਬ ਕਹਿੰਦੇ, ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਮਿੰਟੋ ਮਿੰਟੀ ਜਿਹੜਾ ਘਰੇ ਆਉਣ ਕਰਨਗੇ ਤੁਹਾਡੇ ਅਫਸਰ ਮੁਲਾਜ਼ਮ। ਇੱਥੇ ਕੋਈ ਸੁਣਵਾਈ ਨਹੀਂ ਜੀ। ਪਤਾ ਨਹੀਂ ਇਹਨਾਂ ਨੇ ਕੀ ਉਹਨਾਂ ਤੋਂ ਹਿਸਾਬ ਕਿਤਾਬ ਲਿਆ, ਪੈਸੇ ਲਏ ਕੀ ਨਹੀਂ, ਕੋਈ ਸੁਣਵਾਈ ਨਹੀਂ। ਸਵੇਰ ਦੇ ਅਸੀਂ ਇੱਥੇ 100 ਬੰਦਾ ਲੈ ਕੇ ਬੈਠੇ ਆ, ਕੋਈ ਪੁੱਛਗਿੱਛ ਵਾਲਾ ਹੀ ਹੈ ਨਹੀਂਗਾ ਜੀ।
ਇਹ ਕੀ ਹੱਥ 'ਚ ਫੜਿਆ?
ਇਹ ਜੀ ਦਰਖਾਸਤ ਦਿੱਤੀ ਹੈ ਜਿਹੜੀ।
ਅੱਛਾ ਜੀ।
ਹਾਂਜੀ, ਉਹਨੇ ਦਿਨਾਂ ਦੀ ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਜੀ ਕੀਤੀ ਗਈ। ਨਾ ਤਾਂ ਉੱਥੇ ਗੱਡੀਆਂ ਇਹਨਾਂ ਨੇ ਚੱਕ ਕੇ ਲਿਆਂਦੀਆਂ ਜੀ, ਨਾ ਸਾਡੀ ਗੱਡੀ, ਤੇ ਉਹਨਾਂ ਨੇ ਆਪਦੀ ਚੱਕ ਕੇ ਅੰਦਰ ਲਾ ਲਈ। ਅੱਜ ਤੱਕ ਵੀ ਨਹੀਂ ਲੈ ਕੇ ਆਂਦੀ ਜੀ ਹਜੇ।
ਤੇ ਅਸੀਂ ਤਾਂ ਜੀ ਕਾਨੂੰਨ ਤੇ ਸਾਡੇ ਤਾਂ ਗਰੀਬ ਬੰਦੇ ਆ ਤੇ ਵੀ ਆਪੇ ਕਾਨੂੰਨ ਕਰ ਲੂਗਾ ਕਾਰਵਾਈ ਜੀ। ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ, ਨਾ ਇਹਨਾਂ ਨੇ ਹਸਪਤਾਲ 'ਚ ਬਿਆਨ ਲਏ ਆ ਤੇ ਨਾ ਇਹਨਾਂ ਨੇ ਉੱਥੇ ਜਾ ਕੇ ਮੌਕਾ ਦੇਖਿਆ ਜੀ ਅੱਜ ਤੱਕ।
ਪਾਪਾ ਜੀ ਆਟੋ ਦਾ ਕੰਮ ਕਰਦੇ ਸੀ?
ਹਾਂਜੀ, ਆਟੋ ਤੇ ਕੰਮ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਵੀ ਇਹ ਗੱਡੀ ਚਲਾਉਣਾ ਜੀ, ਡਰਾਈਵ ਕਰਦਾ ਜੀ।
ਤਾਂ ਤੁਹਾਨੂੰ ਕਹਿ ਰਹੇ ਨੇ ਕਿ ਪਰਿਵਾਰ ਤੋਂ ਪੈਸੇ ਲੈ ਕੇ ਰਾਜੀਨਾਮਾ ਕਰ ਲਓ, ਕੌਣ ਕਹਿ ਰਿਹਾ ਤੁਹਾਨੂੰ?
ਜਸਵੰਤ ਰਾਏ ਕਹਿ ਰਿਹਾ ਸੀ, ਕਹਿੰਦਾ ਤੁਹਾਡਾ ਰਾਜੀਨਾਮਾ ਕਰਾ ਦਿੰਨੇ ਆ ਜੀ, 3-4 ਲੱਖ ਰੁਪਇਆ ਲੈ ਲਓ। ਮੈਡਮ ਜੀ, 3 ਲੱਖ ਸਾਡਾ ਬਠਿੰਡੇ ਹੀ ਲੱਗ ਗਿਆ ਜੀ ਹਸਪਤਾਲ ਦੇ ਵਿੱਚ। ਸਾਡੀ ਘਰੋਂ ਗੱਡੀ ਚੱਲ ਗਈ, ਸਾਡਾ ਬੰਦਾ ਚੱਲ ਗਿਆ ਜੀ। ਅਸੀਂ ਚੰਗੇ ਲੱਗਦੇ ਮੈਡਮ ਜੀ 3 ਲੱਖ ਰੁਪਇਆ ਲੈਂਦੇ ਜੀ?
ਜਿੱਦਾਂ ਉਹ ਕਹਿੰਦੇ ਦੋਸ਼ੀ ਨੂੰ ਤੁਸੀਂ ਕਿਹਾ ਵੀ ਕੋਈ ਸੱਟ ਫੇਟ ਨਹੀਂ ਲੱਗੀ, ਪਰ ਜਸਵੰਤ ਰਾਓ ਮੁਲਾਜ਼ਮ ਦਾ ਕਹਿਣਾ ਹੈਗਾ ਕਿ ਉਹ ਦਾਖਲ ਸੀਗਾ, ਉਹਨੂੰ ਛੁੱਟੀ ਅੱਜ ਮਿਲੀ ਤਾਂ ਕਰਕੇ ਅਸੀਂ ਖੜੇ ਪੈਰ ਹੁਣ ਗ੍ਰਿਫਤਾਰ ਕੀਤਾ। ਤੁਸੀਂ ਕਹਿ ਰਹੇ ਵੀ 3 ਦਿਨਾਂ ਤੋਂ ਅਸੀਂ ਦਰਖਾਸਤ ਦਿੱਤੀ ਹੋਈ ਸੀ, ਇਹਨਾਂ ਨੇ ਗ੍ਰਿਫਤਾਰ ਨਹੀਂ ਕੀਤਾ।
ਹਾਂਜੀ ਮੈਡਮ ਜੀ।
ਉਹ ਕਹਿੰਦੇ ਵੀ ਖੜੇ ਪੈਰ ਅੱਜ ਤਾਂ ਕਰਕੇ ਲੈ ਕੇ ਆਂਦਾ ਸੀ ਕਿ ਵੀ ਉਹਦੇ ਸੱਟਾਂ ਫੇਟਾਂ ਕਾਫੀ ਲੱਗੀਆਂ ਸੀਗੀਆਂ।
ਉਹਦੀ ਜਾਂਚ ਕੀਤੀ ਜਾਵੇ ਮੈਡਮ ਜੀ।
ਵੀਡੀਓ ਆ ਗਈ।
ਹਾਂਜੀ, ਉਹਨੇ ਜਾਂਚ ਕਰ ਲਵੋ, ਮੇਰੇ ਕੋਲ ਵੀਡੀਓ ਹੈਗੀ ਮੈਡਮ ਜੀ, ਉਹਦੇ ਬਿਲਕੁਲ ਵੀ ਸੱਟ ਨਹੀਂ ਲੱਗੀਗੀ। ਉਹ ਤਾਂ ਆਪਣੇ ਆਪ ਪਰਦਾ ਪਾਉਣ ਦੇ ਮਾਰਾ ਮੈਡਮ ਜੀ ਗਿਆ ਹਸਪੀਟਲ।
ਤੁਹਾਨੂੰ ਕੀ ਲੱਗਦਾ ਫਿਰ ਇਹ ਪੁਲਿਸ ਮੁਲਾਜ਼ਮ ਝੂਠ
ਉਹ ਤਾਂ ਦਾਖਲ ਸੀ ਤੇ ਪਰ ਇਹ ਤਾਂ ਬਿਆਨ ਲੈਣ ਜਾਂਦੇ ਨਾ ਉਹਦੇ ਦੋ ਮੁਲਾਜ਼ਮ ਆਪਦੇ ਘੱਲ ਦਿੰਦੇ ਕਿ ਸਾਰੇ ਥਾਣੇ ਨੇ ਜਾਣਾ ਸੀ। ਚਲ ਉਹ ਤਾਂ ਮੰਨ ਕੇ ਦੋਸ਼ੀ ਤਾਂ ਦਾਖਲ ਸੀ ਜੀ, ਤੇ ਇਹ ਤਾਂ ਬਿਆਨ ਲੈਣ ਜਾਂਦੇ ਨਾ ਜੀ, ਦੋ ਮੁਲਾਜ਼ਮ ਜਾਂਦੇ ਇਹਨਾਂ ਦੇ।
ਪੁਲਿਸ ਮੁਲਾਜ਼ਮ ਦੋਸ਼ੀ ਦੀ ਕਾਹਤੋਂ ਮਤਲਬ ਕਿ ਪੱਖ ਦੀ ਗੱਲ ਕਿਉਂ ਕਰਦੇ ਪਏ, ਕੀ ਲੱਗਦਾ ਤੁਹਾਨੂੰ?
ਉਹ ਤਾਂ ਜੀ ਹੁਣ ਕੋਈ ਲੈਣ ਦੇਣ ਕਿਹਦਾ ਕੀ ਇਹਨਾਂ ਦਾ ਹੋਇਆ ਕੀ ਨਹੀਂ ਹੋਇਆ। ਜਿਹੜਾ ਬੰਦਾ ਦੋਸ਼ੀ ਏ ਉਹ ਐ ਬਾਹਾਂ ਚੱਕੀ ਜਾਂਦਾ ਵੀਡੀਓ 'ਚ, ਸ਼ਰਾਬੀ ਹੈਗਾ, ਬੋਲੀ ਜਾਂਦਾ, ਪਤਾ ਲੱਗੀ ਜਾਂਦਾ ਵੀ ਸ਼ਰਾਬ ਪੀਤੀ ਏ, ਫਿਰ ਵੀ ਉਹਨੂੰ ਬਚਾਈ ਜਾਂਦੇ ਨੇ। ਸਾਨੂੰ ਦੋਸ਼ੀ ਠਹਿਰਾਈ ਜਾਂਦੇ, ਸਗੋਂ ਕਹਿੰਦੇ ਪੈਸੇ ਲੈ ਲਓ, ਦੱਸੋ ਪੈਸੇ ਦੱਸੋ। ਇਹ ਕਹਿੰਦੇ ਪੈਸੇ, ਬੰਦੇ ਦਾ ਕੋਈ ਮੁੱਲ ਹੈਗਾ? ਇਹਨਾਂ ਨੂੰ ਸਗੋਂ ਤੋਂ ਉਲਟਾ ਕਹਿ ਰਹੇ ਪੈਸੇ ਲੈ ਲਓ। ਅੱਜ ਤਿੰਨ ਤਿੰਨ ਬੰਦਾ 4 ਦਿਨ ਦਾਖਲ ਰਿਹਾ, 3-4 ਦਿਨ ਹੋ ਗਏ, ਘਰੇ ਉਹਦੀ ਲਾਸ਼ ਪਈ ਏ, ਕੋਈ ਇਨਸਾਫ ਕੋਈ ਕੁਝ ਨਹੀਂ ਹੈਗਾ ਜੀ ਬਿਲਕੁਲ। ਅੱਜ ਗੱਡੀ ਚੱਕ ਕੇ ਲਿਆਏ, ਅੱਜ ਬੰਦਾ ਫੜਿਆ ਇਹਨਾਂ ਨੇ ਫਾਰਮੈਲਿਟੀ ਕਰਨ ਵਾਸਤੇ, ਉਹ ਵੀ ਜੇ ਇਕੱਠੇ ਹੋ ਕੇ ਇੱਥੇ ਥਾਣੇ ਅੱਗੇ ਬੈਠੇ ਤਾਂ ਨਹੀਂ ਤਾਂ ਹੋ ਸਕਦਾ ਵੀ ਅੱਜ ਵੀ ਨਾ ਕਰਦੇ ਕੁਝ।
ਤੁਹਾਡੇ ਫਾਦਰ ਸਾਹਿਬ ਦੇ ਬਿਆਨ ਨਹੀਂ ਲਏ ਇਹਨਾਂ ਨੇ? ਪਰ ਜਿਹੜਾ ਪਰਚਾ ਕਟਾਇਆ, ਪੁਲਿਸ ਮੁਲਾਜ਼ਮ ਦਾ ਕਹਿਣਾ ਕਿ ਤੁਹਾਡੀ ਮਾਂ ਦੇ ਬਿਆਨਾਂ ਤੇ ਪਰਚਾ ਕੱਟਿਆ ਗਿਆ।
ਨਹੀਂ ਲਏ ਮੈਡਮ। ਹਾਂਜੀ, ਮਾਂ ਦੇ ਬਿਆਨਾਂ ਤੇ ਕੱਟਿਆ ਗਿਆ ਜੀ।
ਮਾਂ ਦੇ, ਤੁਹਾਡੀ ਮਾਂ ਦਾ ਜੀ।
ਹਾਂਜੀ।
ਹੁਣ ਤੁਸੀਂ ਕੀ ਇਨਸਾਫ ਦੀ ਮੰਗ ਕਰਦੇ?
ਅਸੀਂ ਇਨਸਾਫ ਚਾਹੁੰਦੇ ਹਾਂ ਮੈਡਮ ਜੀ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਜੇਲ੍ਹ ਹੋਣੀ ਚਾਹੀਦੀ ਹੈ ਜੀ, ਅੰਦਰ ਸਿੱਟੇ ਨੂੰ।
ਪਰਚੇ 'ਚ ਕੋਈ ਵਾਧਾ ਹੋਵੇ ਜੀ, ਜੁਰਮ ਜਿਹੜਾ ਮੰਨ ਕੇ ਚਲੋ ਸ਼ਰਾਬ ਪੀ ਕੇ ਬੰਦਾ ਕਰਦਾ ਅਪਰਾਧ, ਉਹਦੀ ਸ਼ਰਾਬ ਦੀ ਧਾਰਾ ਵੀ ਲੱਗਣੀ ਚਾਹੀਦੀ ਏ। ਉਹ ਇਹਨੂੰ ਬਚਾਉਣ ਵਾਸਤੇ ਜਮਾਂ ਸਾਡਾ ਜਿਹੜਾ ਪਰਚਾ ਕਮਜ਼ੋਰ ਕੀਤਾ ਜੀ ਇਹਨਾਂ ਨੇ, ਤੇ ਇੱਥੋਂ ਜ਼ਮਾਨਤ ਦੇ ਦੇਣਗੇ ਬਸ ਇਹਨੂੰ।
ਇਹ ਮੈਡਮ ਜੀ ਸਾਨੂੰ ਕਹਿੰਦੇ ਤੁਸੀਂ ਮੁਲਾਜ਼ਾ ਨਹੀਂ ਕਰਾਇਆ। ਮੁਲਾਜ਼ਾ ਕਰਾਉਣ ਦਾ ਸਾਡਾ ਕੰਮ ਆ ਜਾਂ ਪੁਲਿਸ ਦਾ ਜੀ? ਤੁਸੀਂ ਖੁਦ ਦੱਸ ਦਿਓ। ਇਹਨਾਂ ਨੇ ਮੁਲਾਜ਼ਾ ਨਹੀਂ ਕਰਾਇਆ ਜੀ।
ਤੁਹਾਨੂੰ ਕਹਿ ਰਹੇ।
ਮੈਂ ਤਾਂ ਸਾਫ਼ ਕਹਿ ਰਿਹਾ ਮੈਡਮ ਜੀ, ਇਹਨਾਂ ਨੂੰ ਪੈਸੇ ਚੜੇ ਹੋਏ ਵੇ ਆ, ਬਸ ਇਹ ਵਿਕ ਗਈ ਆ ਪੁਲਿਸ ਜੀ। ਅਸੀਂ ਕਾਨੂੰਨ ਤੇ ਭਰੋਸਾ ਰੱਖ ਕੇ ਇਹ ਕੰਮ ਕੀਤਾ ਸੀਗਾ ਜੀ, ਤੇ ਅਸੀਂ ਕਹਿੰਦੇ ਮਜਬੂਰ ਨਾ ਕਰੇ ਸਾਨੂੰ ਸਰਕਾਰ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਖਤ ਤੋਂ ਸਖਤ। ਹਾਂਜੀ।
ਕਿਤੇ ਨਾ ਕਿਤੇ ਮ੍ਰਿਤਕ ਦਾ ਪਰਿਵਾਰ ਜਿਹੜਾ ਹੈਗਾ ਇਨਸਾਫ ਦੀ ਗੁਹਾਰ ਦੇ ਲਈ ਅੱਜ ਬਾਘਾ ਪੁਰਾਣਾ ਥਾਣਾ ਪੁਲਿਸ ਦੇ ਅੱਗੇ ਚੌਂਕੀ ਦੇ ਮੂਹਰੇ ਖੜਾ ਹੈਗਾ ਹੈ, ਪਰ ਕਿਤੇ ਨਾ ਕਿਤੇ ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਦਾ ਹੈਗਾ। ਦੋਸ਼ੀ ਨੂੰ ਕਹਿੰਦੇ 3 ਦਿਨਾਂ ਬਾਅਦ ਖੜੇ ਪੈਰ ਗ੍ਰਿਫਤਾਰ ਅੱਜ ਕੀਤਾ ਗਿਆ ਹੈ। ਹਾਲਾਂਕਿ ਉਹਦੇ ਕੋਈ ਸੱਟਾਂ ਨਹੀਂ ਵੱਜੀਆਂ, ਪਰ ਪੁਲਿਸ ਮੁਲਾਜ਼ਮ ਦਾ ਕਹਿਣਾ ਕਿ ਉਹ ਵੀ ਦਾਖਲ ਸੀ ਤੇ ਉਹਦੇ ਮਤਲਬ ਕਿ ਕਾਫੀ ਸੱਟਾਂ, ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Heaven India TV ਤੋਂ ਗੱਲ ਕਰਦੇ ਹਾਂ ਜੀ।
ਹਾਂਜੀ।
Heaven India TV ਤੋਂ ਗੱਲ ਕਰਦੇ ਹਾਂ ਜੀ, ਚੈਨਲ ਤੋਂ।
ਹਾਂਜੀ ਹਾਂਜੀ।
ਸਰ, ਤੁਹਾਡਾ ਪੱਖ ਲੈਣਾ ਸੀਗਾ, ਤੁਸੀਂ ਸਾਹਮਣੇ ਆ ਕੇ ਪੱਖ ਦੇ ਦੋਗੇ? ਇੱਥੇ ਹੀ ਥਾਣੇ ਦੇ ਅੱਗੇ ਖੜੇ ਹਾਂ ਅਸੀਂ।
ਦੱਸੋ ਜੀ, ਦੱਸੋ ਜੀ, ਦੱਸੋ ਬਿਲਕੁਲ।
ਸਰ, ਜਿਹੜੇ ਧਰਨਾ ਲਾਈ ਬੈਠਾ ਪਰਿਵਾਰ, ਉਹਨਾਂ ਦਾ ਕਹਿਣਾ ਜੈ ਸਿੰਘ ਵਾਲੇ ਤੋਂ, ਉਹਨਾਂ ਦਾ ਕਹਿਣਾ ਕਿ ਸਾਡੇ ਫਾਦਰ ਸਾਹਿਬ ਦਾ ਐਕਸੀਡੈਂਟ ਹੋਇਆ ਸੀਗਾ, ਤੁਹਾਡੇ ਕੋਲੇ ਉਹਨਾਂ ਨੇ ਦਰਖਾਸਤ ਲਿਖਾਈ ਸੀ ਕਿ ਇਹ ਜਿਹੜਾ ਹੈਗਾ ਪੁਲਿਸ ਮੁਲਾਜ਼ਮਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਹੈਗੀ। 3 ਦਿਨ ਹੋ ਗਏ ਸੀ ਐਕਸੀਡੈਂਟ ਹੋਏ ਨੂੰ ਸਾਡੇ ਫਾਦਰ ਸਾਹਿਬ ਦੇ।
ਬਿਲਕੁਲ ਜੀ, ਇਹਨਾਂ ਦੇ ਕਹੇ ਤੇ ਪਰਚਾ ਦੇ ਦਿੱਤਾ ਜੀ ਪਰਸੋਂ। ਇਹ ਹੁਣ 25 ਲੱਖ ਰੁਪਈਆ ਮੰਗਦੇ ਸੀ, ਉਹ 4 4.5 ਲੱਖ ਦਿੰਦੇ ਸੀ। ਇਹਨਾਂ ਦਾ ਰਾਜੀਨਾਮਾ ਆਪਸ 'ਚ ਨਹੀਂ ਹੋ ਰਿਹਾ ਤਾਂ ਪਰਚਾ ਦੇ ਦਿੱਤਾ ਜੀ।
ਪਰਚਾ ਇਹ ਇਹਨਾਂ ਦਾ ਇਹ ਵੀ ਕਹਿ ਪਰਚਾ ਜੀ ਕਾਹਦੇ ਆਧਾਰ ਤੇ ਕੱਟਿਆ ਗਿਆ ਜੀ? ਕਿਹਦੇ ਬਿਆਨਾਂ ਦੇ ਆਧਾਰ ਤੇ ਕੱਟਿਆ ਗਿਆ?
ਇਹ ਜੀ ਜਿਹੜੀ ਡੈਥ ਹੋਈ ਉਹਦੇ ਆਧਾਰ ਤੇ ਦੇ ਦਿੱਤਾ ਜੀ ਪਰਚਾ।
ਉਹ ਕਹਿੰਦੇ ਜੀ ਸਾਡੇ ਫਾਦਰ ਸਾਹਿਬ ਦਾ ਤਾਂ ਇਹਨਾਂ ਨੇ ਬਿਆਨ ਹੀ ਨਹੀਂ ਲੈ ਕੇ ਆਂਦੇ।
ਬਿਆਨ ਆਵੇ ਨੇ ਥਾਣੇ ਆ ਜੀ ਲਿਖਾਏ ਆ ਜੀ, ਇਹਨਾਂ ਨੇ ਆਪ ਹੀ ਲਿਖਾਏ ਜੀ ਬਿਆਨ ਇਹਨਾਂ ਨੇ।
ਉਹਨਾਂ ਦਾ ਇਹੀ ਐਲੀਗੇਸ਼ਨ ਹੈ ਜੀ, ਉਹ ਕਹਿੰਦੇ।
ਬੋਡੀ ਲੈ ਕੇ ਆਏ ਆ ਜੀ।
ਹਾਂਜੀ।
ਬਿਆਨ ਤੇ ਇਹਨਾਂ ਦੇ ਬਿਆਨ ਤੇ ਪਰਚਾ ਹੋਇਆ ਜੀ ਇਹਨਾਂ ਦੀ ਮਾਤਾ ਦੇ ਜੀ।
ਮਾਤਾ ਦੇ ਬਿਆਨਾਂ ਤੇ ਨਹੀਂ ਜੀ, ਉਹ ਜਦੋਂ ਪਰਿਵਾਰ ਦਾ ਜਿਹੜਾ ਮੈਂਬਰ ਮੌਜੂਦ ਸੀ ਜਿਹਦਾ ਐਕਸੀਡੈਂਟ ਹੋਇਆ ਸੀ, ਉਹ ਬਿਆਨ ਦੇਣਾ ਚਾਹੁੰਦਾ ਸੀ। ਉਹ ਕਹਿੰਦੇ 3 ਦਿਨ ਇਹਨਾਂ ਨੇ 3 ਦਿਨ ਜਾ ਕੇ ਉੱਥੇ ਬਿਆਨ ਨਹੀਂ ਲਏ ਜੀ।
ਸਾਡੇ ਕੋਲ ਉਦੋਂ ਇੰਟੀਮੇਸ਼ਨ ਨਹੀਂ ਜੀ ਆਈ ਜੀ, ਜਦੋਂ ਆਈ ਆ ਇਹ ਉਹਨੇ ਸਾਡੀ ਰਾਜੀਨਾਮੇ ਦੀ ਗੱਲ ਚੱਲਦੀ ਆ ਜੀ।
ਜਿਹੜਾ ਦੋਸ਼ੀ ਆ ਉਹ ਕਹਿੰਦੇ ਅੱਜ
ਰਾਜੀਨਾਮੇ ਦੀ ਗੱਲ ਚੱਲਦੀ ਆ ਜੀ। ਪਰਸੋਂ ਵੀ ਇਹ ਕਹੀ ਜਾਂਦੇ ਸਾਡੀ ਰਾਜੀਨਾਮੇ ਦੀ ਗੱਲ ਚੱਲਦੀ ਜੀ, ਅਸੀਂ ਨਹੀਂ ਕੋਈ ਕਾਰਵਾਈ ਕਰਾਉਣੀ। ਪਰਸੋਂ ਫਿਰ ਜਦੋਂ ਇਹਨਾਂ ਤੋਂ ਨਹੀਂ ਕੋਈ ਆਪਸ ਵਿੱਚ ਨਿਬੜਿਆ, ਇਹ ਪੈਸੇ ਜ਼ਿਆਦਾ ਮੰਗਦੇ ਸੀ ਉਹਨਾਂ।
ਇਹ ਤਾਂ ਕਹਿੰਦੇ ਜੀ ਅਸੀਂ ਕੋਈ ਕਾਰਵਾਈ ਨਹੀਂ ਕਰਵਾਉਣੀ ਗੀ, ਅਸੀਂ ਕੋਈ ਰਾਜੀਨਾਮਾ ਨਹੀਂ ਕਰਵਾਉਣਾ ਹੈਗਾ, ਅਸੀਂ ਤਾਂ ਉਹਨਾਂ ਤੇ ਪਰਚਾ ਦਰਜ ਕਰਵਾਉਣਾ। ਉਹ ਕਹਿੰਦੇ ਅਸੀਂ ਪੈਸੇ ਲੈਣੇ ਹੀ ਨਹੀਂਗੇ।
ਫਿਰ ਦੇਤਾ ਵੀ ਜੀ ਪਰਚਾ ਆਪਾਂ ਕਰਤਾ ਜੀ, ਅਸੀਂ ਇਹਨਾਂ ਦੇ ਕਹਿਣ ਤੇ ਦਿੱਤਾ ਜੀ ਪਰਚਾ ਆਪਾਂ ਪਰਸੋਂ।
ਇੱਕ ਇਹਨਾਂ ਦਾ ਕਹਿਣਾ ਕਿ 3 ਦਿਨ ਹੋ ਗਏ ਸੀਗੇ ਸਾਡੇ ਮਰੀਜ਼ ਨੂੰ ਦਾਖਲ ਨੂੰ, ਹੁਣ ਚੌਥੇ ਦਿਨ ਉਹਨਾਂ ਦੀ, ਇੱਕ ਮਿੰਟ ਸਰ,
ਜਦੋਂ ਬਿਆਨ ਲਿਖਾਇਆ ਜੀ ਉਦੋਂ ਹੀ ਦਿੱਤਾ ਜੀ ਪਰਸੋਂ ਵੀ। ਇਹ ਤਾਂ ਪਰਸੋਂ ਵੀ ਨਹੀਂ ਸੀ ਕਾਰਵਾਈ ਕਰਾਉਂਦੇ, ਅਸੀਂ ਨਹੀਂ ਕਰਾਉਣੀ ਜੀ ਅਜੇ ਸਾਡਾ ਅਸੀਂ ਕਾਰਵਾਈ ਨਹੀਂ ਕਰਾਉਂਦੇ, ਸਾਡੀ ਰਾਜੀਨਾਮੇ ਦੀ ਗੱਲ ਚੱਲਦੀ। ਪਰਸੋਂ ਵੀ ਕਹਿੰਦੇ ਸੀ, ਮੈਂ ਕਿਹਾ ਸਾਹਿਬ ਜੀ ਜਾਂ ਤਾਂ ਮੈਨੂੰ ਰਾਜੀਨਾਮਾ ਦੱਸੋ ਜਾਂ ਆਪਦਾ ਬਿਆਨ ਲਿਖਾਓ ਜੀ।
ਤੁਸੀਂ ਦੋਸ਼ੀ ਨੂੰ ਕਿੱਦਣ ਗ੍ਰਿਫਤਾਰ ਕੀਤਾ ਜੀ?
ਦੋਸ਼ੀ ਨੂੰ ਅੱਜ ਕੀਤਾ ਜੀ।
3 ਦਿਨਾਂ ਤੋਂ ਬਾਅਦ ਅੱਜ ਕਾਹਤੋਂ ਕੀਤਾ ਜੀ ਖੜੇ ਟਾਈਮ ਤੁਸੀਂ? ਕਿਉਂਕਿ 20 ਤਰੀਕ ਨੂੰ ਤਾਂ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਹੈ, 3 ਦਿਨ ਪਹਿਲਾਂ ਕਿਉਂ ਨਹੀਂ ਤੁਸੀਂ ਕਾਰਵਾਈ ਕੀਤੀ?
ਦੋਸ਼ੀ ਵੀ ਡੀਐਮਸੀ ਦਾਖਲ ਸੀ, ਕੱਲ ਛੁੱਟੀ ਮਿਲੀ ਸ਼ਾਮ ਨੂੰ ਉਹਨਾਂ ਨੂੰ ਜੀ। ਦੋਸ਼ੀ ਵੀ ਸੱਟਾਂ ਵੱਜੀਆਂ, ਡੀਐਮਸੀ ਦਾਖਲ ਸੀਗਾ ਜੀ।
ਇਹ ਤਾਂ ਕਹਿੰਦੇ ਪਰਿਵਾਰ ਦਾ ਕਹਿਣਾ ਕਿ ਉਹਨੂੰ ਤਾਂ ਕੋਈ ਝਰੀਟ ਵੀ ਨਹੀਂ ਆਈ ਹੈਗੀ।
ਹਾਂਜੀ।
ਪਰਿਵਾਰ ਦਾ ਕਹਿਣਾ ਕਿ ਜਿਹੜਾ ਦੋਸ਼ੀ ਨੂੰ ਤਾਂ ਕੋਈ ਝਰੀਟ ਹੀ ਨਹੀਂ ਆਈ, ਤੁਸੀਂ ਕਿਵੇਂ ਦਾਖਲ ਛੁੱਟੀ ਕਰਵਾ ਲਿਆਂਦੀ ਤੁਸੀਂ?
ਕਿਵੇਂ ਜੀ?
ਦੋਸ਼ੀ ਨੂੰ ਤਾਂ ਪਰਿਵਾਰ ਦਾ ਕਹਿਣਾ ਕਿ ਕੋਈ ਸੱਟ ਫੇਟ ਨਹੀਂ ਲੱਗੀ, ਸਿਰਫ ਸਾਡੇ ਪਰਿਵਾਰ ਨੂੰ ਸੱਟ ਫੇਟ ਲੱਗੀ ਸੀ। ਇਹਨਾਂ ਦੇ ਫਾਦਰ ਸਾਹਿਬ ਦੀ ਇਸ ਵਕਤ ਡੈਥ ਹੋ ਚੁੱਕੀ ਹੈ ਜੀ।
ਦੋਸ਼ੀ ਅੰਦਰ ਹੀ ਬੈਠਾ ਜੀ, ਹਵਾਲਾਤ 'ਚ ਹੀ ਜੀ, ਵੇਖ ਲਓ ਜੀ ਤੁਸੀਂ ਆਪ ਚੈੱਕ ਕਰ ਲਓ, ਬੈਠਾ ਹੀ ਅੰਦਰ ਹੀ ਹੈ ਜੀ। ਸੱਟਾਂ ਵੱਜੀਆਂ, ਅੰਦਰ ਹੀ ਬੈਠਾ ਹੀ ਦੋਸ਼ੀ ਹੈ ਜੀ।
ਕੀ ਜੀ ਹੁਣ ਇਹਨਾਂ ਦੇ ਜਿਹੜਾ ਹੈਗਾ ਇਹ ਦੋਸ਼ੀ ਤੇ ਕਾਰਵਾਈ ਕੀਤੀ ਜਾਊਗੀ, ਪਰਚਾ ਦਰਜ ਕੀਤਾ ਜਾਊਗਾ ਜੀ?
ਦਿੱਤਾ ਜੀ ਪਰਚਾ ਦਿੱਤਾ ਜੀ, ਗ੍ਰਿਫਤਾਰੀ ਪਾਈ ਹੈ ਜੀ, ਸਾਰਾ ਕੁਝ ਕੀਤਾ ਜੀ।
ਜੀ।
ਇਹਨਾਂ ਨੇ ਕੀਤਾ।
ਜੀ। ਧੰਨਵਾਦ।